ਆਪਣੀ ਪੰਜਾਬ ਦੀ ਸਰਕਾਰ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ। ਇਹੀ ਗੁਰਮੀਤ ਸਿੰਘ ਖੁੱਡੀਆਂ ਨਾਲ ਦੋ ਤਿੰਨ ਹੋਰ ਮੰਤਰੀ, ਇਹਨਾਂ ਮੰਤਰੀਆਂ ਨੇ ਸਾਨੂੰ ਉੱਥੇ ਸਾਡੇ ਲੀਡਰਾਂ ਨੂੰ ਚੰਡੀਗੜ੍ਹ ਵਿਖੇ ਬੁਲਾਇਆ। ਇਹ ਬੁਲਾ ਕੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ, ਉੱਧਰੋਂ ਬੰਦਿਆਂ ਨੂੰ ਅਰੈਸਟ ਕਰਵਾ ਕੇ ਰਾਤੋਂ ਰਾਤ ਬੜੀ ਬੇਰਹਿਮੀ ਦੇ ਨਾਲ ਇਹ ਜਿਹੜਾ ਸਾਡਾ ਮੋਰਚਾ ਜਿਹੜਾ ਲੱਗਾ ਸੀ 13 ਮਹੀਨਿਆਂ ਤੋਂ, ਉਹਨੂੰ ਚੁੱਕਿਆ। ਉਹਦੇ ਵਿੱਚ ਸਾਡਾ ਇੰਨਾ ਨੁਕਸਾਨ ਹੋਇਆ, ਅਸੀਂ ਉਹ ਦੱਸ ਨਹੀਂ ਸਕਦੇ। ਸਾਡੇ ਮਕਾਨ ਬਣੇ ਸੀ, ਸਾਡੇ ਏਸੀ ਸੀ, ਸਾਡੇ ਕੂਲਰ ਸੀ, ਪੱਖੇ, ਗੱਦੇ ਤੇ ਮੰਜੇ, ਬਿਸਤਰੇ ਤੇ ਕੁਰਸੀਆਂ ਤੱਕ ਇਹਨਾਂ ਨੇ ਇੰਨੀ ਬੇਰਹਿਮੀ ਦੇ ਨਾਲ ਜੇਸੀਬੀ ਮਸ਼ੀਨਾਂ ਲਾ ਕੇ ਸਾਰਾ ਸਮਾਨ ਜਿਹੜਾ ਚੁੱਕ ਕੇ ਤੇ ਬਾਹਰ ਕੀਤਾ। ਸੈਂਟਰ ਸਰਕਾਰ ਨੇ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਸੀ, ਅਸੀਂ ਉਹਨਾਂ ਨੂੰ ਦੁਬਾਰਾ ਰਿਪੀਟ ਕਰਾਉਣ ਵਾਸਤੇ ਗਏ ਸੀ ਉੱਥੇ, ਤੇ ਇਹਨਾਂ ਨੇ ਸਾਡੇ ਨਾਲ ਇਹ ਜਿਹੜਾ ਵਿਸ਼ਵਾਸਘਾਤ ਕੀਤਾ, ਉਸ ਦੇ ਹੱਕ ਵਿੱਚ ਅਸੀਂ ਇੱਥੇ ਅੱਜ ਧਰਨਾ ਲਾਇਆ, ਉਹਦੇ ਵਿਰੋਧ 'ਚ ਲਾਇਆ। ਬਹਿਰਾਮ ਕੇ ਨੂੰ ਸ਼ੰਭੂ ਬਾਰਡਰ ਤੇ ਬਲਵੰਤ ਸਿੰਘ ਬਹਿਰਾਮ ਕੇ ਜਿਹੜਾ ਕਿਸਾਨ ਲੀਡਰ ਆ, ਉਹਨੂੰ ਬੇਰਹਿਮੀ ਦੇ ਨਾਲ ਅਮਨਦੀਪ ਸਿੰਘ ਐਸਐਚਓ ਆ, ਉਹਨੇ ਬੜਾ ਕੁੱਟਿਆ। ਉਸ ਨੂੰ ਸਸਪੈਂਡ ਕਰਾਉਣ ਵਾਸਤੇ ਸਾਡੀ ਅੱਜ ਦੀ ਇਹ ਮੰਗ ਆ। ਅਸੀਂ ਇਹ ਚਾਹੁੰਦੇ ਹਾਂ ਕਿ ਉਹਨੂੰ ਫਿਰ ਛੇਤੀ ਤੋਂ ਛੇਤੀ ਸਸਪੈਂਡ ਕੀਤਾ ਜਾਵੇ ਔਰ ਇਹਨਾਂ ਦੇ ਜਿਹੜਾ ਵਿਸ਼ਵਾਸਘਾਤ ਕੀਤਾ, ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਇਹ ਜਿਹੜਾ ਦਰਵੇਸ਼ ਸਿਆਸਤਦਾਨ ਆਪਣੇ ਆਪ ਨੂੰ ਕਹਿੰਦਾ ਜਥੇਦਾਰ ਖੁੱਡੀਆਂ ਸਾਹਿਬ, ਇਹਨਾਂ ਨੇ ਜਿਹੜਾ ਸਾਡੇ ਪੰਜਾਬੀਆਂ ਦੇ ਨਾਲ ਹੀ ਧੋਖਾ ਕੀਤਾ, ਅਸੀਂ ਉਹ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਜਿਹੜਾ ਆਪਦੇ ਹੀ ਆਪਦੇ ਬੰਦਿਆਂ ਨਾਲ ਧੋਖਾ ਕਰਦੇ ਆ, ਉਹ ਕਿਰਤਘਣ ਗਿਣੇ ਜਾਂਦੇ। ਅੱਜ ਅਸੀਂ ਗੁਰਮੀਤ ਸਿੰਘ ਖੁੱਡੀਆਂ ਜੋ ਸਾਡੇ ਖੇਤੀਬਾੜੀ ਮੰਤਰੀ ਨੇ, ਉਹਨਾਂ ਦੇ ਘਰ ਅੱਗੇ ਇਸ ਕਰਕੇ ਧਰਨਾ ਲਾਇਆ ਕਿ ਜੋ ਸਾਡੀਆਂ 12 ਜਾਇਜ਼ ਮੰਗਾਂ ਸੀ, ਉਹ ਮੰਗਾਂ ਸਾਡੀਆਂ ਸੈਂਟਰ ਸਰਕਾਰ ਨਾਲ ਸੀ। ਅਸੀਂ ਸੈਂਟਰ ਸਰਕਾਰ ਤੋਂ ਮੰਗਾਂ ਮਨਵਾਉਣ ਵਾਸਤੇ ਦਿੱਲੀ ਜਾ ਰਹੇ ਸੀ ਤੇ ਸਾਨੂੰ ਹਰਿਆਣੇ ਦੀ ਸਰਕਾਰ ਨੇ ਉੱਥੇ ਬਾਰਡਰਾਂ ਤੇ ਰੋਕਿਆ। ਅਸੀਂ 13 ਮਹੀਨੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਰਹੇ। ਫਿਰ ਆਪਣੀ ਪੰਜਾਬ ਦੀ ਸਰਕਾਰ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ। ਇਹੀ ਗੁਰਮੀਤ ਸਿੰਘ ਖੁੱਡੀਆਂ ਨਾਲ ਦੋ ਤਿੰਨ ਹੋਰ ਮੰਤਰੀ, ਇਹਨਾਂ ਮੰਤਰੀਆਂ ਨੇ ਸਾਨੂੰ ਉੱਥੇ ਸਾਡੇ ਲੀਡਰਾਂ ਨੂੰ ਚੰਡੀਗੜ੍ਹ ਵਿਖੇ ਬੁਲਾਇਆ। ਇਹ ਬੁਲਾ ਕੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ, ਉੱਧਰੋਂ ਬੰਦਿਆਂ ਨੂੰ ਅਰੈਸਟ ਕਰਵਾ ਕੇ ਰਾਤੋਂ ਰਾਤ ਬੜੀ ਬੇਰਹਿਮੀ ਦੇ ਨਾਲ ਇਹ ਜਿਹੜਾ ਸਾਡਾ ਮੋਰਚਾ ਜਿਹੜਾ ਲੱਗਾ ਸੀ 13 ਮਹੀਨਿਆਂ ਤੋਂ, ਉਹਨੂੰ ਚੁੱਕਿਆ। ਉਹਦੇ ਵਿੱਚ ਸਾਡਾ ਇੰਨਾ ਨੁਕਸਾਨ ਹੋਇਆ, ਅਸੀਂ ਉਹ ਦੱਸ ਨਹੀਂ ਸਕਦੇ। ਸਾਡੇ ਮਕਾਨ ਬਣੇ ਸੀ, ਸਾਡੇ ਏਸੀ ਸੀ, ਸਾਡੇ ਕੂਲਰ ਸੀ, ਪੱਖੇ, ਗੱਦੇ ਤੇ ਮੰਜੇ, ਬਿਸਤਰੇ ਤੇ ਕੁਰਸੀਆਂ ਤੱਕ ਇਹਨਾਂ ਨੇ ਇੰਨੀ ਬੇਰਹਿਮੀ ਦੇ ਨਾਲ ਜੇਸੀਬੀ ਮਸ਼ੀਨਾਂ ਲਾ ਕੇ ਸਾਰਾ ਸਮਾਨ ਜਿਹੜਾ ਚੁੱਕ ਕੇ ਤੇ ਬਾਹਰ ਕੀਤਾ। ਸਾਨੂੰ ਧਰਨਿਆਂ ਦੀ ਚਲੋ ਅੱਗੇ ਵੀ ਲੱਗਦੇ ਰਹੇ ਧਰਨੇ, ਹੁਣ ਵੀ ਲੱਗ ਰਹੇ ਧਰਨੇ। ਸੈਂਟਰ ਸਰਕਾਰ ਦੀਆਂ ਮੰਗਾਂ ਸੀ, ਸੈਂਟਰ ਸਰਕਾਰ ਨੇ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਸੀ, ਅਸੀਂ ਉਹਨਾਂ ਨੂੰ ਦੁਬਾਰਾ ਰਿਪੀਟ ਕਰਾਉਣ ਵਾਸਤੇ ਗਏ ਸੀ ਉੱਥੇ, ਤੇ ਇਹਨਾਂ ਨੇ ਸਾਡੇ ਨਾਲ ਇਹ ਜਿਹੜਾ ਵਿਸ਼ਵਾਸਘਾਤ ਕੀਤਾ, ਉਸ ਦੇ ਹੱਕ ਵਿੱਚ ਅਸੀਂ ਇੱਥੇ ਅੱਜ ਧਰਨਾ ਲਾਇਆ, ਉਹਦੇ ਵਿਰੋਧ 'ਚ ਲਾਇਆ, ਕਿਉਂਕਿ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਨਾਲ ਵਿਸ਼ਵਾਸਘਾਤ ਕੀਤਾ, ਅਸੀਂ ਅਜੇ ਜਿਉਂਦੇ, ਅਸੀਂ ਮਰੇ ਨਹੀਂ ਗੇ। ਜਿਹੜੀਆਂ ਸਾਡੀਆਂ ਅੱਜ ਦਾ ਧਰਨਾ ਹੈ, ਇਹ ਜਿਹੜੀਆਂ ਸਾਡੀਆਂ 12 ਜਾਇਜ਼ ਮੰਗਾਂ ਹੈ, ਉਹਨਾਂ ਨੂੰ ਸਰਕਾਰ ਛੇਤੀ ਤੋਂ ਛੇਤੀ ਸੈਂਟਰ ਸਰਕਾਰ ਲਾਗੂ ਕਰੇ। ਜਿਹੜਾ ਸਾਡਾ ਸਮਾਨ ਚੁੱਕਿਆ, ਟਰੈਕਟਰ, ਟਰਾਲੀਆਂ, ਗੱਦੇ, ਏਸੀ, ਫਰਿੱਜ, ਕੂਲਰ ਜੋ ਵੀ ਹੈਗਾ, ਸਾਡੀ ਉੱਥੇ ਬੜੀ ਵੱਡੀ ਸਟੇਜ ਲੱਗੀ ਸੀ, ਸਟੇਜ ਤੇ ਸਾਡਾ ਬੜਾ ਵੱਡਾ ਸਾਊਂਡ ਸੀ, ਸਾਰੇ ਸ਼ੈੱਡ ਸੀ, ਸਾਰਾ ਸਮਾਨ ਚੁੱਕ ਕੇ ਲੈ ਗਏ। ਅਸੀਂ ਆਨੇ ਛੇਤੀ ਸਾਡੇ ਸਮਾਨ ਦੀ ਭਰਪਾਈ ਕੀਤੀ ਜਾਵੇ। ਇੱਕ ਜਿਹੜਾ 20 ਮਾਰਚ ਨੂੰ ਬਹਿਰਾਮ ਕੇ ਨੂੰ ਸ਼ੰਭੂ ਬਾਰਡਰ ਤੇ ਬਲਵੰਤ ਸਿੰਘ ਬਹਿਰਾਮ ਕੇ ਜਿਹੜਾ ਕਿਸਾਨ ਲੀਡਰ ਆ, ਉਹਨੂੰ ਬੇਰਹਿਮੀ ਦੇ ਨਾਲ ਅਮਨਦੀਪ ਸਿੰਘ SHO ਆ, ਉਹਨੇ ਬੜਾ ਕੁੱਟਿਆ। ਉਸ ਨੂੰ ਸਸਪੈਂਡ ਕਰਾਉਣ ਵਾਸਤੇ ਸਾਡੀ ਅੱਜ ਦੀ ਇਹ ਮੰਗ ਆ। ਅਸੀਂ ਇਹ ਚਾਹੁੰਦੇ ਹਾਂ ਵੀ ਉਹਨੂੰ ਫਿਰ ਛੇਤੀ ਤੋਂ ਛੇਤੀ ਸਸਪੈਂਡ ਕੀਤਾ ਜਾਵੇ ਔਰ ਜਿਹੜੀਆਂ ਹੋਰ ਜਿਹੜਾ ਸਾਡਾ ਸਮਾਨ ਚੁੱਕਿਆ ਉਹ ਸਮਾਨ ਨੂੰ ਸਾਡੀ ਭਰਪਾਈ ਕੀਤੀ ਜਾਵੇ। ਇਸ ਵਾਸਤੇ ਅੱਜ ਧਰਨਾ ਲਾਇਆ ਔਰ ਇਹਨਾਂ ਦੇ ਜਿਹੜਾ ਵਿਸ਼ਵਾਸਘਾਤ ਕੀਤਾ, ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਇਹ ਜਿਹੜਾ ਦਰਵੇਸ਼ ਸਿਆਸਤਦਾਨ ਆਪਣੇ ਆਪ ਨੂੰ ਕਹਿੰਦਾ ਜਥੇਦਾਰ ਖੁੱਡੀਆਂ ਸਾਹਿਬ, ਇਹਨਾਂ ਨੇ ਜਿਹੜਾ ਸਾਡੇ ਪੰਜਾਬੀਆਂ ਦੇ ਨਾਲ ਹੀ ਧੋਖਾ ਕੀਤਾ, ਅਸੀਂ ਉਹ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਜਿਹੜਾ ਆਪਦੇ ਹੀ ਆਪਦੇ ਬੰਦਿਆਂ ਨਾਲ ਧੋਖਾ ਕਰਦੇ ਆ ਉਹ ਕਿਰਤਘਣ ਗਿਣੇ ਜਾਂਦੇ, ਕਿਉਂਕਿ ਇਹ ਖੇਤੀ ਮੰਤਰੀ ਏ, ਇਹਨੂੰ ਚਾਹੀਦਾ ਸੀ ਵਿੱਚ ਪੈ ਕੇ ਭਾਵੇਂ ਸੈਂਟਰ ਸਰਕਾਰ ਨਾਲ ਭਾਵੇਂ ਪੰਜਾਬ ਸਰਕਾਰ ਨਾਲ ਕਿਸੇ ਤਰੀਕੇ ਦੇ ਨਾਲ ਇਸ ਧਰਨੇ ਨੂੰ ਉਠਾਉਣਾ ਚਾਹੀਦਾ ਸੀ ਇੰਨੀ ਬੇਰਹਿਮੀ ਦੇ ਨਾਲ, ਕਿਉਂਕਿ ਅੱਗੇ ਮੁਗਲ ਇਵੇਂ ਕਰਦੇ ਰਹੇ ਆ। ਸਾਨੂੰ ਉਹਨਾਂ ਤੇ ਬੜਾ ਇਤਰਾਜ਼ ਸੀ ਵੀ ਸਾਡੇ ਮੁਗਲ ਐਂ ਕਰਕੇ, ਜੇ ਜਿਹੜੇ ਅੰਗਰੇਜ਼ ਕਰਕੇ, ਪਰ ਅੱਜ ਸਾਡੇ ਆਪਣੇ ਬੰਦਿਆਂ ਨੇ ਸਾਡੇ ਨਾਲ ਐਵੇਂ ਕੀਤਾ, ਧੋਖਾ ਕੀਤਾ, ਵਿਸ਼ਵਾਸਘਾਤ ਕੀਤਾ, ਬੇਰਹਿਮੀ ਦੇ ਨਾਲ ਕੀਤਾ। ਇਹ ਜਿਹੜਾ ਅੱਗੇ ਕਰਾਂ 1947 ਦੇ ਵਿੱਚ ਆਪਣਾ ਸਾਰਾ ਸਮਾਨ ਅਸੀਂ ਘਰਾਂ ਦਾ ਛੱਡ ਕੇ ਆਏ ਸੀ ਉੱਥੇ, ਫਿਰ ਵੀ ਅਸੀਂ ਜਰ ਲਿਆ ਸੀ। ਅੱਜ ਦੂਜੀ ਵਾਰ ਫਿਰ ਖਨੌਰੀ ਬਾਰਡਰਾਂ ਤੇ ਸਾਡਾ ਘਰ ਬਣਿਆ ਸੀ ਪੂਰਾ, ਅਸੀਂ ਸਾਰਾ ਸਮਾਨ ਉੱਥੇ ਬਣਿਆ ਬਣਾਇਆ ਉਵੇਂ ਹੀ ਛੱਡ ਕੇ ਆਏ ਹਾਂ ਤੇ ਇਹਨਾਂ ਨੇ ਬੇਰਹਿਮੀ ਦੇ ਨਾਲ ਉਸ ਨੂੰ ਕੁਚਲਿਆ। ਉਹਦੇ ਖਿਲਾਫ ਅਸੀਂ ਪੂਰਾ ਰੋਸ ਪ੍ਰਦਰਸ਼ਨ ਅੱਜ ਜਿਹੜਾ ਸਾਰੇ ਮੰਤਰੀਆਂ ਦੇ ਬੂਹਿਆਂ ਅੱਗੇ ਕਰ ਰਹੇ ਹਾਂ।